ਔਰ ਤਾਂ ਲੇਡੀ ਦਾ ਰਕੀ ਹੈਗਾ ਜੀ ਇਹ ਇਹ ਸਰਬਜੀਤ ਕੌਰ ਪਤਨੀ ਕਰਨੈਲ ਸਿੰਘ ਵਾਸੀ ਮਾਨਲੀਪੁਰ ਥਾਣਾ ਤਲਵੰਡੀ ਚੌਧਰੀ ਜ਼ਿਲ੍ਹਾ ਕਪੂਰਥਲਾ ਜਿਹੜਾ ਗੁਰਪੁਰਪ ਦੇ ਸਬੰਧ ਵਿੱਚ ਪ੍ਰੋਗਰਾਮ ਹੁੰਦਾ ਜੀ ਨਨਕਾਣਾ ਸਾਹਿਬ ਇਹ ਜੱਫੇ ਦੇ ਨਾਲ ਗਈ ਸੀਗੀ ਜੀ ਤੇ ਉੱਥੋਂ ਇਹ ਵਾਪਸ ਨਹੀਂ ਆਈ ਤੇ ਹੁਣ ਇਹਦੇ ਸਬੰਧੀ ਜਿਹੜੇ ਆ ਸੀਨੀਅਰ ਅਸਰਤ ਮਹਿਕਮਾ ਜਿਹੜਾ ਇਹ ਪੜਤਾਲ ਕਰ ਰਿਹਾ ਵੀ ਕਿਉਂ ਨਹੀਂ ਆਈ ਤੇ ਕੀ ਗੱਲ ਹੈ ਜੀ ਕੋ ਜਾਣ ਦੇ ਤਰੀਕ ਸੀ ਜੀ ਇਹਦੇ ਕਦੋਂ ਗਈ ਹੈ ਜੀ ਇਹਦੇ ਜਾਣ ਦੀ ਤਰੀਕ ਜਦੋਂ ਜਥਾ ਗਿਆ ਜੀ ਉਹਦੇ ਨਾਲ ਹੀ ਤਕਰੀਬਨ ਹੋ ਸਕਦਾ 4 ਤਰੀਕ ਨੂੰ ਮੈਂ ਵੀ ਗਿਆ ਤੇ ਉਦੋਂ ਗਈ ਹੈ ਜੀ ਆਜੇ ਨੂੰ ਸੂਚਨਾ ਦਿੱਤੀ ਮਿਲੀ ਹੈ ਸਾਨੂੰ ਤੇ ਇਹ ਪਿੰਡ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਪਤਾ ਕੀਤਾ ਜੀ ਅਸੀਂ ਉਹਨਾਂ ਦੱਸਿਆ ਵੀ ਅਜੇ ਪਹੁੰਚੀ ਨਹੀਂ ਹੈ ਪਿੰਡਾਂ ਹੁਣ ਤੱਕ ਦੀ ਤਫਤੀਸ਼ ਚ ਕੀ ਸਾਹਮਣੇ ਆਇਆ ਜੀ ਤਫਤੀਸ਼ ਤੇ ਇਹਦੀ ਅਜੇ ਕੁਝ ਪਤਾ ਲੱਗ ਨਹੀਂ ਰਿਹਾ ਜੀ ਇਹਦੇ ਕਾਲ ਡਿਟੇਲ ਜਾਂਦੇ ਸਾਥੀਆਂ ਦੇ ਬਾਰੇ ਜਿਹੜੇ ਨਾਲ ਗਏ ਸੀ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਪਤਾ ਲੱਗੂਗਾ ਜੀ ਪਰਿਵਾਰ ਨਾਲ ਹੋਈ ਹੀ ਗੱਲਬਾਤ ਜੀ ਹਾਂਜੀ ਪਰਿਵਾਰ ਦੇ ਨਾਲ ਵੀ ਹੋਈ ਹੈ ਗੱਲਬਾਤ ਪਰਿਵਾਰ ਦੇ ਮੈਂਬਰ ਨਾਲ ਨਹੀਂ ਕੋਈ ਗੱਲ ਹੋਈ ਕੋਈ ਮੁੰਡੇ ਇਹਦੇ ਜਿਹੜੇ ਅਜੇ ਉਹ ਘਰੇ ਨਹੀਂ ਆ ਗਏ ਕੋਈ ਦੱਸ ਦੇ ਕਿ ਇਹਦੇ ਤੋਂ ਮਾਮਲੇ ਵੀ ਦਰਜ ਨੇ ਜੀ ਉਹ ਕੀ ਹੈ ਹਾਂਜੀ ਇਹਦੇ ਤੇ ਸਿਗੇ ਮੁਕਦਮੇ ਦਰਜ ਤੇਨ ਪਰ ਉਹਨਾਂ ਦੇ ਵਿੱਚੋਂ ਮੇਬੀ ਉਹਦੇ ਖਤਮ ਹੋਏ ਕੋਰਟ ਤੋਂ ਜੀ ਹਾਂਜੀ ਉਹ ਕਿਹੜੇ ਮਾਮਲੇ ਸੀਗੇ ਉਹ ਮਾਮਲੇ ਮੇਰੇ ਹਿਸਾਬ ਨਾਲ 376 ਦਾ ਹੋ ਸਕਦਾ ਜੀ ਕੋਈ 385 ਇਦਾਂ ਦਰਜ ਨੇ ਵੱਖ-ਵੱਖ ਥਾਣਿਆਂ ਦੇ ਦੋ ਸਿਟੀ ਕਪੂਰਥਲੇ ਨੇ ਤੇ ਇੱਕ ਹੈਗਾ ਜੀ ਜ਼ਿਲ੍ਹਾ ਪਠੰਡਾ ਕੋਰਟ ਪੱਤਾ ਠਾਣਾ ਦਰਜ ਹੈ ਜੀ ਨਹੀਂ ਇਹਦੇ ਵੱਲੋਂ ਦਰਜ ਸੀ ਕਿ ਇਹਦੇ ਉੱਤੇ ਦਰਜ ਸੀ ਗਈ ਇਹ ਇਹਦੇ ਇਹ ਦੋਸ਼ੀ ਹੈ ਜੀ ਉਹਨਾਂ ਮਕਾਨਾਂ ਦੇ ਅੱਛਾ ਜੀ ਤੇ ਹੁਣ ਉਹ ਚ ਬੜੀ ਹੈ ਜੀ ਸਾਰਿਆਂ ਇਹ ਇਹਦੇ तकरीबन ਨਿਬੜੇ ਹੋਏ ਜੀ ਕੋਰਟ ਚੋਂ ਬਾਕੀ ਪੂਰੀ ਡਿਟੇਲ ਬਾਰੇ ਜਿਹੜਾ ਅਜੇ ਨਾ ਨਹੀਂ ਹੈਗੀ ਜਾਣਕਾਰੀ ਹਨਾ